ਹਾਂਜੀ, ਕਿੱਦਾਂ ਸਾਰੇ? ਲਓ ਆਨੰਦ ਅੱਜ ਮੇਰੇ ਪਿੰਡ ਦੇ ਛਿੰਝ ਮੇਲੇ ਦਾ। ਤਿਆਰੀ ਹੈ ਜੀ ਛਿੰਝ ਦੀ। ਦੇਖੋ ਤਾਂ ਉੱਪਰ ਤੇ ਨਜ਼ਾਰਾ, ਨਾਲੇ ਪਿੰਡ ਦਾ ਨਜ਼ਾਰਾ ਦਿਖਾਉਂਦੇ ਤੁਹਾਨੂੰ। ਨਾਇਬ ਸਿੰਘ ਅਰ ਪ੍ਰੀਤਮ ਚਾਚਾ ਵੀ ਪੱਕੇ ਸੇਵਾਦਾਰ ਆ, ਬਲਵਿੰਦਰ ਬਾਈ ਲੰਗਰ ਦੀ ਕਰ ਰਹੇ ਸੇਵਾ ਐਨ ਵਧੀਆ ਢੰਗ ਨਾਲ।
ਲੈਂਦੀ ਕੰਮ ਵਿਚਾਰਾਂ ਤੋਂ,
ਆ ਬੈਰੀਕੇਡਿੰਗ ਕਰੀ ਵੀ ਆ, ਲਾਈਟਾਂ ਦਾ ਲਾਤਾ ਕਰਤਾ ਪ੍ਰਬੰਧ।
ਕੰਮ ਵਿਚਾਰਾਂ ਤੋਂ, ਡਰਦੀ ਤੂੰ ਫਟਕਾਰਾਂ ਤੋਂ।
ਸਾਡੀ ਗ੍ਰਾਮ ਪੰਚਾਇਤ, ਸਾਡੇ ਬੇਦੀ ਸਾਹਿਬ, ਸਰਪੰਚ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਬੇਦੀ, ਉਹਨਾਂ ਦੇ ਨਾਲ ਸਮੁੱਚੀ ਗ੍ਰਾਮ ਪੰਚਾਇਤ ਇੱਕ ਫੋਟੋ ਇਹਨਾਂ ਪਹਿਲਵਾਨਾਂ ਨੂੰ ਆਸ਼ੀਰਵਾਦ ਦਿੱਤਾ ਜਾਣਾ। ਅੱਜ ਦੇ ਦੰਗਲ ਦੀ ਪਹਿਲੀ ਇਹ ਕੁਸ਼ਤੀ ਹੈ ਔਰ ਯਾਦਗਾਰ ਤਸਵੀਰ ਹੋਵੇਗੀ ਨੌਜਵਾਨਾਂ ਦੀ। ਤੇ ਪਿਓਰ ਪੰਜਾਬੀ ਲਾਈਵ ਤੇ ਜਿਹੜਾ ਇਹ ਕੁਸ਼ਤੀ ਦੰਗਲ ਲਾਈਵ ਚੱਲ ਰਿਹਾ ਹੈ, ਯਾਦਗਾਰ ਤਸਵੀਰਾਂ।
ਜਤਿੰਦਰ ਪਹਿਲਵਾਨ ਐਂ ਜੇ ਗੱਲ ਕਰੀਏ ਬਾਬਾ ਪੂਰਨ ਦਾਸ ਜੀ ਦੇ ਰੈਸਲਿੰਗ ਅਖਾੜਾ ਡੂਮਛੇੜੀ, ਉਹ ਘੁਲੇਗਾ ਅੱਜ ਦੁਨੀਆ ਦੇ ਵੱਡੇ ਮੱਲ ਦੇ ਨਾਲ। ਇਸੇ ਬੜੇ ਅਖਾੜਾ ਪਾਤਸ਼ਾਹ ਦੇ ਵਿੱਚ ਵੱਡੀ ਖੁੱਡੀ ਕੁਸ਼ਤੀ ਜਿਹੜੀ ਬੰਨੀ ਗਈ ਹੈ। ਵੱਡਾ ਸਤਿਕਾਰ ਤੇ ਵੱਡਾ ਧੰਨਵਾਦ ਸਾਡੀ ਸਾਰੀ ਨਗਰ ਪੰਚਾਇਤ ਦਾ।
ਇਹ ਦੋਹਾਂ ਭਲਵਾਨਾਂ ਦੇ ਵਿੱਚ ਹੋਣਾ ਮੁਕਾਬਲਾ, ਸੋਨੂ ਕੈਥਲ ਤੇ ਜਤਿੰਦਰ ਪਥਰੇੜੀ।
ਸਤਿ ਸ੍ਰੀ ਅਕਾਲ। ਬਈ ਸੰਗਤ ਨੂੰ ਬੇਨਤੀ ਹੈ ਵੀ ਝੰਡੀ ਵਾਲੇ ਪਹਿਲਵਾਨ ਇਹ ਤਾਂ ਨਿੱਤ ਵੜਨਾ, ਉਹਦੇ ਲਈ ਤਾਂ ਪੀਣੇ ਪੈਣਗੇ ਬਦਾਮ। ਬਈ ਜੇ ਚਾਹੁੰਦੇ ਹੋ ਸਟੇਟਸ ਬਣਾ ਕੇ ਰੱਖਣਾ ਤਾਂ ਟਾਲੇ ਉੱਤੇ ਲਾ ਕੇ ਟਾਈਮ ਨੂੰ ਟਪਾਇਓ ਨਾ। ਇਹ ਪੱਚੀ ਕੁ ਮਿੰਟਾਂ ਦੀ ਸੋਨੀ ਰਹਿ ਗਈ ਕੁਸ਼ਤੀ ਔਰ ਇਹ ਵਿੱਚ ਵੀ ਤਹਿ ਦਿਲੋਂ ਧੰਨਵਾਦ।
ਜਤਿੰਦਰ ਪਥਰੇੜੀ ਵਾਲਾ ਜਿੱਤ ਗਿਆ ਤੇ ਸੋਨੂ ਕੈਥਲ ਹਾਰ ਗਿਆ।
ਇੱਕ ਵਾਰ ਫਿਰ ਤੋਂ ਧੰਨਵਾਦ ਕਰਨਾ ਜਿਹੜੇ ਵੀਰਾਂ ਨੇ ਮਾਇਆ ਲਈ ਸੀਗੀ ਉੱਪਰ, ਉਹ ਜਾਂ ਤਾਂ ਪਹਿਲਵਾਨ ਜੀ ਕੋਲ ਪੁੱਜਦੀ ਕਰ ਦਿਓ ਜਾਂ ਮੇਰੇ ਕੋਲ ਪੁੱਜਦੀ ਕਰ ਦਿਓ।
ਆ ਆਉਂਦਾ ਜਤਿੰਦਰ।
ਫਿਲਹਾਲ ਮੇਰੇ ਕੋਲ ਹਲੇ ਨਹੀਂ ਕੋਈ ਰੁਪਈਆ ਆਇਆ, ਜਾਂ ਸਿੱਧੇ ਭਾਈ ਜਤਿੰਦਰ ਭਲਵਾਨ ਜੀ ਉਹਨਾਂ ਕੋਲ ਪੁੱਜਦੇ ਕਰ ਦਿਓ, ਸੋਨੂ ਪਹਿਲਵਾਨ ਜੀ ਉਹਨਾਂ ਕੋਲ ਮਾਇਆ ਪੁੱਜਦੀ ਕਰ ਦਿਓ ਜਿਹੜੀ ਉੱਪਰ ਲੱਗੀ ਹੋਈ ਹੈ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਸਾਡੇ ਮੱਖਣ ਵੀਰ ਉਹਨਾਂ ਵੱਲੋਂ।
ਅਟਲੀ ਪ੍ਰਧਾਨ ਜੀ ਨੇ, ਭਲਵਾਨ ਜੀ ਨੇ ਝੰਡੀ।
ਜਤਿੰਦਰ ਬਾਈ ਇੱਧਰ ਨੂੰ, ਜਤਿੰਦਰ ਬਾਈ ਉਰੇ ਆ ਮਾੜਾ, ਮੱਖਣ ਬਾਈ ਉਹਨਾਂ ਵੱਲੋਂ ਮਾਨ ਸਨਮਾਨ ਕਰਨਾ ਤੁਹਾਡੇ। ਹਾਂ, ਇੱਧਰ ਮੱਖਣ ਵੀਰ ਉਹਨਾਂ ਵੱਲੋਂ। ਸੋਨੂ ਬਾਈ, ਸੋਨੂ ਭਲਵਾਨ ਜੀ ਆਓ, ਸੋਨੂ ਆ ਜਾ, ਆ ਜਾ ਵੀਰ।
ਇਧਰ ਸੋਨੂੰ ਆ ਮੱਖਣ ਬਾਈ, ਉਹਨਾਂ ਕੋਲ ਤੁਹਾਡੇ ਭਾਈ ਪੈਸੇ ਲਾਏ ਹੋਏ ਆ ਉੱਪਰ। ਜੇਤੂ ਨੂੰ ਤੇ ਉਪਜੇਤੂ ਨੂੰ ਇਹਨਾਂ ਕੋਲੋਂ ਮਾਇਆ ਆਪਣੀ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ। ਤੇ ਜਿਹੜੇ ਵੀਰਾਂ ਨੇ ਹੋਰ ਭਾਈ ਲਾਈ ਆ ਮਾਇਆ ਕਿਸੇ ਨੇ, ਤਾਂ ਉਹ ਵੀ ਪਹਿਲਵਾਨਾਂ ਕੋਲ ਪਹੁੰਚਦੀ ਕਰ ਦਿਓ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਤਿਹ ਦਾ ਜੈਕਾਰਾ ਗਜਾਉਣ ਲੱਗਿਆ ਹੈ ਤੇ ਸਾਰੀ ਸੰਗਤ ਨੇ ਸਾਂਝ ਪਾਉਣੀ ਆ ਫਤਿਹ ਦੀ।